ਸਾਡਾ ਇੱਥੇ ਨਾਕੇ ਦਾ ਮੇਨ ਪਰਪਸ ਹੈਗਾ ਜਿਹੜੀਆਂ ਗੱਡੀਆਂ ਓਵਰ ਸਪੀਡ ਆਉਂਦੀਆਂ ਸਾਨੂੰ ਮਾਨਯੋਗ ਸਾਡੇ ਏਡੀਪੀ ਸਾਹਿਬ ਟ੍ਰੈਫਿਕ ਹਾਲ ਸਾਡੇ ਐਸਐਸਪੀ ਮੈਂਡਮ ਅਮਨੀਤ ਕੌਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਅਸੀਂ ਇਹ ਥੋੜੋ ਦੇ ਕੋਲ ਲੁਧਿਆਣਾ ਚੰਡੀਗੜ੍ਹ ਹਾਈਵੇ ਦੇ ਉੱਤੇ ਨਾਕਾ ਲਾਇਆ ਜਿਹਦੇ ਵਿੱਚ ਅਸੀਂ ਜਿਹੜੀਆਂ ਓਵਰ ਸਪੀਡ ਗੱਡੀਆਂ ਨੇ ਆਪਣੇ ਜਿਹੜੀਆਂ ਸਪੀਡ ਆ ਇੱਥੇ ਆਪਣੀ ਹਾਈਵੇ ਦੀ 80 ਆ ਜਿਹੜੀਆਂ 80 ਤੋਂ ਉੱਪਰ ਗੱਡੀਆਂ ਹੁੰਦੀਆਂ 90 ਪਲੱਸ 100 ਉਹਨਾਂ ਦੇ ਅਸੀਂ ਓਵਰ ਸਪੀਡਿੰਗ ਦੇ ਚਲਾਨ ਕਰ ਰਹੇ ਹਾਂ ਇਹ ਜਿਹੜਾ ਨਾਕਾ ਗਿਆ ਲਾਇਆ ਗਿਆ ਇਹ ਪਹਿਲੀ ਵਾਰ ਲਗਾਇਆ ਗਿਆ ਓਵਰ ਸਪੀਡ ਦਾ ਜਾਂ ਪਹਿਲਾਂ ਵੀ ਇਹ ਨਾਕਾ ਚੱਲ ਰਹੇ ਨਹੀਂ ਮੇਰੀ ਤਨਤੀ ਹੈ ਜੇ ਲਾਸਟ ਵੀਕ ਤੋਂ ਹੋਈ ਹੈ ਮੇਰੀ ਤਨਤੀ ਦੇ ਵਿੱਚ ਅੱਜ ਮੇਰਾ ਇੱਥੇ ਪਹਿਲਾ ਨਾਕਾ ਆਇਆ ਪਹਿਲਾਂ ਵੀ ਰੁਟੀਨ ਦੇ ਵਿੱਚ ਨਾਕੇ ਲੱਗਦੇ ਰਹੇ ਨੇ ਅਸੀਂ ਬਦਲ-ਬਦਲ ਕੇ ਕਦੇ ਖੰਨਾ ਦਿੱਲੀ ਹਾਈਵੇ ਦੇ ਉੱਤੇ ਔਰ ਕਦੇ ਇਸ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਤੇ ਅਸੀਂ ਬਦਲ-ਬਦਲ ਕੇ ਰੁਟੀਨ ਦੇ ਵਿੱਚ ਨਾਕਾ ਲਗਾਉਂਦੇ ਰਹੇ ਨੇ ਤੇ ਇਹਨਾਂ ਗੱਟੀਆਂ ਦਾ ਅਸੀਂ ਓਵਰ ਸਪੀਡਿੰਗ ਦਾ ਚਲਾਨ ਮੈਕਸਿਮਮ ਕਰਦੇ ਹਾਂ ਇਨ੍ਹਾਂ ਨਾਕਿਆਂ 'ਤੇ ਇਹ ਮੁਹਿੰਮ ਅੱਗੇ ਵੀ ਜਾਰੀ ਰਹੂਗੀ ਕੀ ਸਰ ਬਿਲਕੁਲ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਹਾਈਵੇ ਦੇ ਉੱਤੇ ਓਵਰ ਸਪੀਡਿੰਗ ਦੇ ਐਕਸੀਡੈਂਟ ਹੁੰਦੇ ਨੇ ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਤੇ ਲੋਕਾਂ ਨੂੰ ਵੇਅਰ ਕਰਨ ਲਈ ਇਸ ਤਰ੍ਹਾਂ ਦੇ ਨਾਕਾਕੇ ਕੰਟੀਨਿਊ ਅੱਗੇ ਵੀ ਕੰਟੀਨਿਊ ਦਿੰਦੇ। ਜਿਸ ਤਰ੍ਹਾਂ ਕਿ ਬੱਚੇ ਵੀ ਅੱਜਕੱਲ ਛੋਟੀ ਉਮਰ ਦੇ ਬੱਚੇ ਵੀ ਗੱਡੀਆਂ ਲੈ ਕੇ ਘੁੰਮਦੇ ਨੇ ਉਹ ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਛੋਟੇ ਘੁੰਮਣ ਦੇ ਗੱਡੀ ਲੈ ਕੇ? ਬਿਲਕੁਲ ਸਰ ਉਹਨਾਂ ਮਾਪਿਆਂ ਨੂੰ ਅਸੀਂ ਖਾਸ ਤੌਰ ਤੇ ਹਦਾਇਤ ਕਰਨਾ ਚਾਹੁੰਦੇ ਹਾਂ ਵੀ ਜਿਹੜੇ 18 ਸਾਲ ਤੋਂ ਛੋਟੇ ਵਿਦਆਊਟ ਲਾਇਸੈਂਸ ਲੈ ਕੇ ਗੱ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਦੀਮ ਰਾਹੀਂ ਵੀ ਉਹ ਆਪਣੇ ਬੱਚਿਆਂ ਨੂੰ ਵਹਾਈਕਲ ਨਾ ਫੜਾਓ ਕਿਉਂਕਿ ਹੁਣ ਨਵੇਂ ਕਾਨੂੰਨਾਂ ਦੇ ਮੁਤਾਬਕ ਜਿਹੜਾ ਬੱਚਾ 18 ਸਾਲ ਤੋਂ ਛੋਟਾ ਗੱਡੀ ਚਲਾਉਂਦਾ ਉਹਦਾ ਐਕਸੀਡੈਂਟ ਜੇਕਰ ਹੋ ਜਾਂਦਾ ਹੈ ਤਾਂ ਉਹਦੇ ਵਿੱਚ ਬੱਚੇ ਦੇ ਨਾਲ ਨਾਲ ਉਸਦੇ ਮਾਪਿਓ ਨੂੰ ਵੀ ਸਜ਼ਾ ਦੀ ਪ੍ਰੋਵੀਜ਼ਨ ਹੋ ਗਈ ਹੈ ਇਸ ਲਈ ਅਸੀਂ ਉਹਨਾਂ ਨੂੰ ਹਦਾਇਤ ਕਰਦੇ ਹਾਂ ਵੀ ਇਸ ਤਰ੍ਹਾਂ ਬੱਚਿਆਂ ਦੀ ਜ਼ਿੰਦਗੀ ਔਰ ਆਮ ਪਬਲਿਕ ਦੀ ਜ਼ਿੰਦਗੀ ਨਾਲ ਖਲਵਾੜ ਨਾ ਕਰੋ ਬੱਚਿਆਂ ਨੂੰ ਵਹਾਈਕਲ ਨਾ ਫੜਾਓ ਜਿਸ ਤਰ੍ਹਾਂ ਤੁਸੀਂ ਕਹਿ ਵੀ ਜਿਵੇਂ ਓਵਰ ਸਪੀਡ ਗੱਡੀਆਂ ਚੱਲਦੀਆਂ ਨੇ ਓਵਰ ਸਪੀਡ ਚਲਾਉਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਓਵਰ ਸਪੀਡ ਵਾਲਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਆ ਵੀ ਆਪਣੀ ਜਿਹੜੀ ਰੋਡ ਦੇ ਉੱਤੇ ਸਪੀਡ ਲਿਮਟ ਰੱਖੀ ਹੁੰਦੀ ਆ ਉਹਦੇ ਅਕੋਰਡਿੰਗ ਗੱਡੀ ਚਲਾਓ ਤੇ ਸੜਕ ਦੇ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਆਪਾਂ ਮਨੁੱਖੀ ਜ਼ਿੰਦਗੀਆਂ ਨੂੰ ਬਚਾ ਸਕੀਏ